ਜੀ Alisher showroom Bhikhi ਤੇ ਸੇਲ ਲੱਗ ਚੁੱਕੀ ਹੈ ਜੀ ਏਕੇ ਟੈਕਸ ਬ੍ਰਾਂਡ ਦੇ ਵਿੰਟਰ ਸੂਟਸ ਦੀ ਸੇਲ। ਏਕੇ ਟੈਕਸ ਬ੍ਰਾਂਡ ਦੀ ਆ, ਚੈੱਕ ਕਰ ਲਓ ਤੁਸੀਂ ਜੀ, ਸਿਲਕ ਪਸ਼ਮੀਨਾ ਸ਼ਿਮਰ ਜੀ, ਸਿਲਕ ਪਸ਼ਮੀਨਾ ਸ਼ਿਮਰ ਏਕੇ ਟੈਕਸ ਬ੍ਰਾਂਡ ਦਾ ਜੀ, ਜਿਹੜਾ ਕਿ ਤੁਹਾਨੂੰ ਮਾਰਕੀਟ ਦੇ ਵਿੱਚ ਸੱਤ ਸੌ ਰੁਪਏ ਦਾ ਮਿਲ ਰਿਹਾ ਹੈਗਾ। ਪੰਜ ਮੀਟਰ ਸੂਟ ਏਕੇ ਟੈਕਸ ਬ੍ਰਾਂਡ ਦਾ, ਪੰਜ ਮੀਟਰ ਸੂਟ, ਬਹੁਤ ਜ਼ਿਆਦਾ ਸੋਹਣਾ ਕਲੈਕਸ਼ਨ ਹੈ ਜੀ। ਇਹਦੇ ਵਿੱਚ ਚੌਵੀ ਕੈਰਟ ਦਾ ਤੁਹਾਡਾ ਆਹ ਗੋਲਡਨ ਆਊਗਾ ਸਾਰਾ ਦੇਖਣ ਚ ਜੀ, ਜਿਹੜਾ ਸਿਲਕ ਪਸ਼ਮੀਨਾ ਬਣਦਾ ਹੈਗਾ, ਚੌਵੀ ਕੈਰਟ ਦਾ ਕੱਪੜਾ ਇਹ ਸਾਰਾ, ਬਹੁਤ ਸ਼ਾਨਦਾਰ ਕੱਪੜਾ। ਇਹਦੇ ਵਿੱਚ ਦਸ ਰੰਗ ਨੇ ਆਪਣੇ ਕੋਲ। ਏਕੇ ਟੈਕਸ ਬ੍ਰਾਂਡ ਦੀ ਸਿਲਕ ਪਸ਼ਮੀਨਾ ਸ਼ਿਮਰ ਤੁਹਾਨੂੰ ਇਹ ਸੱਤ ਸੌ ਵਾਲੀ ਮਿਲੂਗੀ ਪੰਜ ਸੌ ਰੁਪਏ ਦਾ। ਪੰਜ ਮੀਟਰ ਸੂਟ ਪੰਜ ਸੌ ਰੁਪਏ ਦਾ ਮਿਲੂਗਾ ਜੀ। Alisher showroom Bhikhi ਤੇ ਇੱਕੋ ਹੀ ਸਟੋਰ ਹੈ ਜਿਹਾ ਜਿਹੜਾ ਤੁਹਾਨੂੰ ਏਕੇ ਟੈਕਸ ਬ੍ਰਾਂਡ ਦੇ ਸੂਟਾਂ ਦੇ ਉੱਪਰ ਭਾਰੀ ਡਿਸਕਾਊਂਟ ਦੇ ਸਕਦਾ ਹੈ। ਬਾਕੀ ਬਾਜ਼ਾਰਾਂ ਦੇ ਵਿੱਚ ਟਰਾਈ ਕਰ ਲਓ, ਫੇਰ ਮੈਥੋਂ ਲੈਣੀ ਚਾਹੀਦੀ। ਤੁਹਾਨੂੰ ਘੱਟੋ ਘੱਟ ਛੇ ਸੌ ਦਾ ਮਿਲੂਗਾ ਜੀ, ਇਹ ਆਪਣੇ ਮਿਲੂਗਾ ਪੰਜ ਸੌ ਰੁਪਏ ਦਾ। ਜੇ ਆਨਲਾਈਨ ਮੰਗਾਉਣਾ, ਆਨਲਾਈਨ ਮੰਗਾ ਲਓ। ਰੰਗ ਚੈੱਕ ਕਰ ਲਓ ਜਿਹਦੇ ਵਿੱਚ ਰੰਗ ਜਿਵੇਂ ਪਰਪਲ ਆ ਗਿਆ, ਮਾਊਸ ਆ ਗਿਆ, ਰੰਗ ਦੇਖੋ ਜੀ, ਸਾਰੇ ਰੰਗ ਬਹੁਤ ਸੋਹਣੇ ਨੇ। ਜੇ ਕਿਸੇ ਕਸਟਮਰ ਨੇ ਜ਼ਿਆਦਾ ਕੁਆਂਟੀਟੀ ਦੇ ਵਿੱਚ ਲੈਣਾ, ਸਾਡੇ ਤੋਂ ਫੋਟੋ ਮੰਗਵਾ ਲਿਓ, ਫੋਟੋ ਭੇਜ ਦਾਂਗੇ। ਰੇਟ ਪੰਜ ਸੌ ਰੁਪਏ ਲੱਗੂਗਾ ਜੀ। ਆਲ ਇੰਡੀਆ ਡਿਲੀਵਰੀ ਹੋ ਜੂ। ਸ਼ਿਪਿੰਗ ਚਾਰਜ ਇੱਕ ਸੂਟ ਦੇ ਪੰਜਾਹ ਰੁਪਏ ਨੇ ਜੀ। ਆਨਲਾਈਨ ਦੇ ਵਿੱਚ ਪੰਜਾਹ ਰੁਪਏ, ਕੈਸ਼ ਔਨ ਡਿਲੀਵਰੀ ਦੇ ਵਿੱਚ ਸੌ ਰੁਪਿਆ। ਆਲ ਇੰਡੀਆ ਡਿਲੀਵਰੀ ਹੋ ਜੂ। ਜੇ ਕੈਸ਼ ਔਨ ਡਿਲੀਵਰੀ ਕਰਨੀ ਹੈ, ਸ਼ਿਪਿੰਗ ਚਾਰਜ ਪਹਿਲਾਂ ਪੇ ਕਰਨੇ ਹੁੰਦੇ ਨੇ। ਪੰਜ ਸੌ ਰੁਪਏ ਦਾ ਮਿਲੂਗਾ ਜੀ ਇਹ ਟੈਕਸ ਬ੍ਰਾਂਡ ਦਾ ਸਿਲਕ ਪਸ਼ਮੀਨਾ ਸ਼ਿਮਰ ਪੰਜ ਸੌ ਰੁਪਏ ਦਾ ਜੀ। ਕੋਈ ਮਰਜ਼ੀ ਮਾਈ ਲਾ ਦਾ ਮਾਈ ਦਾ ਲਾਲ ਦੇ ਕੇ ਦਿਖਾਵੇ, ਪੰਜ ਸੌ ਰੁਪਏ ਦਾ ਜੀ ਇਹ ਮਿਲੂਗਾ Alisher showroom Bhikhi ਤੇ ਏਕੇ ਟੈਕਸ ਬ੍ਰਾਂਡ ਦਾ ਜੀ। ਪੰਜ ਮੀਟਰ ਦਾ ਸੂਟ ਸਿਲਕ ਪਸ਼ਮੀਨਾ ਸ਼ਿਮਰ ਪੰਜ ਸੌ ਰੁਪਏ ਦਾ ਜੀ। ਪੰਜ ਸੌ, ਪੰਜ ਸੌ, ਪੰਜ ਸੌ, ਲੁੱਟ ਲਓ ਮੇਲਾ ਜੀ।